ਪੰਜਾਬ ਟੋਲ ਪਲਾਜ਼ਾ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਦਰਸ਼ਨ ਸਿੰਘ लाੜੀ ਟੈਂਥਲ ਜਿਹੜਾ ਸਮਾਣਾ ਦੇ ਪਿੰਡ ਦੇ ਰਹਿਣ ਵਾਲੇ ਹਨ ਉਹਨਾਂ ਨੂੰ ਕੁਝ ਦਿਨ ਪਹਿਲਾਂ ਫੋਨ ਤੇ ਧਮਕੀਆਂ ਆਈਆਂ ਸੀ ਕਿ ਫਿਰੋਤੀ ਦੇਈ ਜਾਵੇ 2 ਲੱਖ ਰੁਪਏ ਉਸ ਦੀ ਸ਼ਿਕਾਇਤ ਉਹਨਾਂ ਵੱਲੋਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਜ਼ਿਲ੍ਹਾ ਦੇ ਪਟਿਆਲਾ ਦੇ ਮੁਖੀ ਨੂੰ ਦਿੱਤੀ ਗਈ ਇਸ ਤੇ ਕਾਰਵਾਈ ਕਰਦੇ ਹੋਏ ਪਟਿਆਲਾ ਪੁਲਿਸ ਨੇ ਕਥਿਤ ਦੋ આરોપીਆਂ ਨੂੰ ਗ੍ਰਿਫਤਾਰ ਕੀਤਾ ਹੈ ਸਮਾਣਾ ਅਦਾਲਤ से ਕਥਿਤ ਰੁਪਏ ਨੂੰ ਪੇਸ਼ ਕਰਕੇ ਇੱਕ ਦਿਨ ਦਾ ਰਿਮਾਨ ਵੀ ਲਿਆ ਸੀ ਔਰ ਇਸ ਦੇ ਬਾਰੇ ਜਾਣਕਾਰੀ ਪਟਿਆਲਾ ਦੇ ਐਸਪੀ ਡੀ yogesh sarma ਵੱਲੋਂ ਦਿੱਤੀ ਗਈ ਕਿ ਦਰਸ਼ਨ ਸਿੰਘ ਲਾਡੀ ਜਿਹੜੇ ਟੋਲ ਕ੍ਰਮਚਾਰੀ ਹੁੰਦੇ ਪ੍ਰਧਾਨ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਤੁਰੰਤ ਦੋ ਕਥਿਤ ਤਰੋਪੀਨ ਗ੍ਰਫਤਾਰ ਕੀਤਾ ਔਰ ਗਹਿਰਾਈ ਨਾਲ ਪੁੱਛਤਾਚੀ ਕੀਤੀ ਜਾ ਰਹੀ ਹੈ ਕਥਿਤ ਤਰੋਪੀ ਲਾਡੀ ਦੇ ਹੀ ਰਿਸ਼ਤੇਦਾਰ ਨਿਕਲੇ ਹਨ ਜਿਸ ਦੇ ਵੀ ਤੁਣ ਪੁਲਿਸ ਸਖਤ ਕਾਰਵਾਈ ਕਰ ਰਹੀ ਹੈ ਔਰ ਪੰਜਾਬ ਪੁਲਿਸ ਦੇ ਸਾਹਮਣੇ ਸਮਾਣਾ ਨਿਊਜ਼ ਨੇ ਦੇ ਉੱਚ ਅਧਿਕਾਰੀਆਂ ਨੂੰ ਇਸ ਦੇ ਬਾਰੇ ਮਾਮਲਾ ਉਠਾਇਆ ਸੀ ਉਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੇ ਇੱਕ ਕਥਿਤ ਜਿਹੜੇ ਦਿੱਖਤੇ ਹਨ ਕਾਬੂ ਕੀਤੇ ਇਸ ਤਰ੍ਹਾਂ ਪੁਲਿਸ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਤੱਤਵੇਂ ਫਿਰੋਤੀ ਮੰਗਣ ਵਾਲੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਕੁਝ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਦਰਸ਼ਨ ਸਿੰਘ ਵਾਸੀ ਟੈਂਟਰ ਉਹਨਾਂ ਬਗਲੋ ਜੀ ਕੰਪਲੇਨਟ ਉਹ ਕੀਤੀ ਗਈ ਸੀ। ਕੋਈ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਕੇ ਉਹਨਾਂ ਨੂੰ ਕਾਲ ਹੋ ਰਹੀ ਸੀ। ਐਕਸਟਰੈਸ਼ਨ ਕਾਲ ਹੋ ਰਹੀ ਸੀ ਜਿਹਦੇ ਵਿੱਚ 20 ਲੱਖ ਰੁਪਏ ਡਿਮਾਂਡ ਕੀਤਾ ਜਾ ਰਿਹਾ ਸੀਗਾ ਤੇ ਜਾਨਵਾਰਨੀ ਧਮਕੀਆਂ ਉਹਨਾਂ ਨੂੰ ਦਿੱਤੀਆਂ ਸੀ। ਤਾਂ ਉਸ ਕੰਪਲੇਂਟ ਦੇ 베ਸਟੇ ਅਸੀਂ ਇੱਕ FIR ਨੰਬਰ 157 ਨੰਬਰ ਰਜਿਸਟਰ ਕੀਤੀ ਸੀ ਤੇ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀਗਾ ਮੀਡੀਆ ਐਂਡ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਵੀ ਇਹ ਕਾਫੀ ਡਿਸਕਸ ਹੋਇਆ ਸੀਗਾ ਤੇ ਆਫਟਰ ਗੈਟਿੰਗ दैट ਕੰਪਲੇਂਟ ਅਸੀਂ ਇੱਕ ਵਰਕ ਵਰਕ ਟੀਮਾਂ ਕੱਢ ਦਿੱਤੀਆਂ ਸੀਗੀਆਂ ਆ ASP ਇਨਵੈਸਟੀਗੇਸ਼ਨ ਐਂਡ ਇਨਚਾਰਜ ਸੀਏ ਪਟਿਆਲਾ ਇਹਨਾਂ ਦੀ ਕਮਾਂਡ ਹੇਠ ਆ ਇਹਨਾਂ ਟੀਮਸ ਨੇ ਵਕ ਵਕ ਐਂਗਲਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ ਤੇ ਆਦੀ ਔਰ ਟੈਕਨੀਕਲੀ ਫੀਲਡ ਇਨਵੈਸਟੀਗੇਸ਼ਨ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਮਰਜ ਹੋਇਆ ਇਹਦੇ ਚ ਦੋ ਬੰਦਿਆਂ ਦੇ ਨਾਮ ਮਰਜ ਹੋਏ ਸੰਪ੍ਰੀਤ ਸਿੰਘ ਸਣੀ ਤੇ ਕਰੋਹਿਤ ਰਾਸ ਤੇ ਤੋ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸੰਪ੍ਰੀਤ ਹੈ ਇਹ ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਰੋਹਿਤ ਐਂਡ ਸੰਪ੍ਰੀਤ ਆਪਸ ਵਿੱਚ ਕਾਫੀ ਗੂੜੇ ਫੈਣ ਨੇ 11-12 ਸਾਲ ਤੋਂ ਇਹਨਾਂ ਦੀ ਫ੍ਰੈਂਡਸ਼ਿਪ ਹੈ ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸੰਬੰਧੀ ਜਿਹੜੇ ਯੂਜ਼ਰਸ ਨੇ ਜਾਂ ਉਹਨਾਂ ਦੀ ਅਪਰਾਧਕ ਗਤੀਵਿਧੀਆਂ ਹੈਗੀਆਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਾਲਚ ਵਿੱਚ ਆ ਕੇ ਇਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ ਜੇ ਜੋ ਕਿ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚਨਰ ਕਾਰ ਜਿਹੜੀ ਪਰਚੇਜ਼ ਕੀਤੀ ਤੋ ਇਹਨਾਂ ਨੂੰ ਲੱਗਿਆ ਸੰਪੀਤ ਕਰਨ ਨੂੰ ਕਿ ਇਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਕੋਈ ਪਲਾਨ ਕਰਕੇ ਅਸੀਂ ਇਹਤੋਂ ਪੈਸਾ ਕਢਵਾ ਸਕਦੇ ਹਾਂ ਤਾਂ ਉਸ ਦੇ ਚੱਲਦੇ ਦੋਨਾਂ ਨੇ ਪਲਾਨ ਕੀਤਾ ਬੜੇ ਸ਼ਾਤਰ ਕਿਸਮ ਦੇ ਐਕਟਿਵਿਟੀ ਸੀ ਇਹ ਹਰਿਆਣੇ ਦੇ ਵਿੱਚ ਗਏ ਹੈਗੇ ਆ ਹਰਿਆਣੇ ਦੇ ਵਿੱਚ ਉਹ हिसार ਕੋਲੇ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ ਤਾਂ ਉਸ ਤੋਂ ਕਾਲਸ ਕੀਤੀਆਂ ਐਕਸਟਰੈਕਸ਼ਨ ਦੀਆਂ 13 ਨੂੰ 13 ਸਤੰਬਰ ਨੂੰ ਇਹ ਕਾਲ ਜਿਹੜੀਆਂ ਹੋਈਆਂ ਹੈਗੀਆਂ ਦਰਸ਼ਨ ਦੇ ਮੋਬਾਈਲ ਤੇ ਤੇ ਆਫਟਰ दैट ਇਹਨਾਂ ਨੇ ਮੋਬਾਈਲ ਫੋਨ ਵੀ ਡਿਸਟਰੋਏ ਕਰਤਾ ਤੇ ਨਾਲ ਹੀ ਇਹਨਾਂ ਨੇ ਜੁਰਮ ਨੂੰ ਲੁਕਾਉਣ ਵਾਸਤੇ ਇਹ ਵੀ ਪ੍ਰਯਾਸ ਕੀਤਾ ਕਿ ਜਿਹੜੀ ਕਾਲ ਹੈ ਉਹ ਰੋਹਿਤ ਨੂੰ ਕੀਤੀ ਜਾਵੇ ਤਾਂ ਜੋ ਸੰਪੀ ਦੀ ਜਿਹੜੀ ਆਵਾਜ਼ ਹੈ ਉਹ ਦਰਸ਼ਨ ਪਛਾਣ ਨਾ ਜਾਵੇ ਕਿਉਂਕਿ ਰੋਹਿਤ ਨੂੰ ਕਰੇ ਦਰਸ਼ਨ ਸਿੰਘ ਨੂੰ ਨਹੀਂ ਮਿਲਿਆ ਸੀ ਪਰ ਸੰਪੀ ਦਾ ਰਿਸ਼ਤੇਦਾਰ ਸੀ ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਇਹਦੇ ਚ ਇਨਵੈਸਟੀਗੇਟ ਕੀਤਾ ਥੋੜੀ ਇਹਨੂੰ ਕੇਸ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹਨਾਂ ਦੇ ਰੋਲ ਜਿਹੜੇ ਹੈਗੇ ਆ ਉਹ ਬੜੇ ਹੌਨਰ ਬੋਰਡ ਸਾਨੂੰ ਅਸੀਂ ਇ ਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ ਤੇ ਆਫਟਰ ਦੈਟ ਇਹਨਾਂ ਦੀ ਅਰੈਸਟ ਵਾਲੀ ਦੀ ਤੇ ਇਹਨਾਂ ਦੀ 28 ਤਰੀਕ ਨੂੰ ਅਸੀਂ ਅਰੈਸਟ ਪਾਈ ਹੈ ਹੁਣ ਸਾਡੇ ਕੋਲੋਂ ਪੁਲਿਸ ਰਿਮਾਂਡ ਤੇ ਇਹ ਕਿਸੇ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਰਹੇ ਸੀ ਤੋਂ ਉਹ ਅਸੀਂ ਪਤਾ ਕਰ ਰਹੇ ਆ ਕਿ ਉਹ ਜਸਟ ਨਾਮ ਹੀ ਲੈ ਰਹੇ ਸੀ ਜਾਂ ਉਹਨਾਂ ਅੱਚ ਇਹਦਾ ਕੋਈ ਸਬੰਧ ਹੈਗਾ ਜਾਂ ਉਹ ਉਹ ਵੀ ਇਹਨਾਂ ਵਿੱਚ ਇਨਵੋਲਵ ਇਹਨਾਂ ਬਾਰੇ ਕੀਤਾ ਗਿਆ ਸੀਗਾ ਤਾਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਐਕਟ ਕਰਦੇ ਹੋਏ ਸਾਡੀ ਟੀਮ ਨੇ ਇਹ ਵੱਡੀ ਜਿੱਤ ਸਫਤਤਾ ਜੀ ਹਾਸਲ ਕੀਤੀ ਪਰ ਸੋਤਮ ਕੌਸ਼ਿਕ ਸਮਾਣਾ ਨਿਊਜ਼